ਫਰੈਂਡ।
ਹੈਲੋ ਫਰੈਂਡ, ਆਪਾਂ ਚੱਲੇ ਆ ਜੀ ਅੱਜ ਝੀਲਾਂ ਤੇ। ਦੇਖੋ ਮੇਰੇ ਕੰਗਣ ਸੋਹਣੇ ਲੱਗਦੇ ਆ। ਝੀਲਾਂ 'ਚ ਮੈਂ ਛਾਲ ਮਾਰਨ ਚੱਲੀ ਆ। ਦੇਖੀਏ ਜਿੰਦੇ।
ਦੇਖੋ ਜਿੰਦੇ ਲਾਈ ਜਾਂਦੀ ਘਰ ਨੂੰ ਹੁਣ ਮੰਮਾ। ਜਿੰਦੇ ਤਾਂ ਨਹੀਂ ਲੋਕ ਲਾਈ ਜਾਂਦੀ ਹੈ।
ਰਾਤ ਨੂੰ ਚੋਰ ਖਾ ਜਾਣਗੇ।
ਬਸ ਫਿਰ ਜਾ ਕੇ ਤੁਹਾਨੂੰ ਦਿਖਾਉਂਦੇ ਫਿਰ ਅਸੀਂ
ਨਜ਼ਾਰੇ। ਖੜ ਜਾ, ਮੈਂ ਤੁਰਦੀ ਵੀ ਬਣਾਈ। ਤੂੰ ਲਾ ਜਿੰਦੇ, ਮੈਨੂੰ ਲੱਗਦੇ ਨਹੀਂ।
ਚੱਲ ਚੱਲ ਜਿੰਦੇ ਲਾ। ਚਾਬੀ ਤੈਨੂੰ ਦੱਸਦਾ ਮੈਂ ਕਿਹੜੀ ਕਿਹੜੀ ਹੈ। ਜਿੰਦੇ ਲਾ। ਆਹ ਚਾਬੀ ਨੇ, ਦੂਜੀ ਚਾਬੀ ਨਾਲੇ ਇਹਦੀ ਆਹ ਚਾਬੀ ਹੈ ਨਹੀਂ। ਦੇਖੋ ਜੀ, ਇੱਕ ਤਾਲਾ ਨਹੀਂ ਲੱਗ ਰਿਹਾ ਮੇਰੀ ਮਾਂ ਤੋਂ।
ਲੱਗ ਗਿਆ, ਭਕਾਈ ਨਾ ਮਾਰਿਆ ਕਰ।
ਹੁਣ ਦੂਜੀ ਲਾ। ਲੱਗ ਗਿਆ?
ਜਿੰਮੀ ਦਾ ਪਾਣੀ ਭਰਤਾ?
ਹਾਂ, ਭਰਤਾ ਸੀਗਾ।
ਫਰੈਂਡ, ਆਪਾਂ ਬਣਾਏ ਸੀ ਅੱਜ ਚੌਲ, ਆਪਾਂ ਚੱਲੇ ਚੌਲ ਹਜਮ ਕਰਨ। ਤੇ ਜੁਐਲਰੀ ਦੇਖੋ ਮੇਰੀ ਸੋਹਣੀ ਲੱਗਦੀ ਆ। ਤੇ ਇਹ ਮੇਰਾ ਪਰਸ ਆ ਜੀ, ਇਹਦੇ ਵਿੱਚ 200 ਰੁਪਈਆ ਹੈਗਾ ਫਰੈਂਡ।
ਅਸੀਂ ਚੱਲੇ ਆ ਫਿਰ ਘੁੰਮਣ।
ਚੱਲੇ ਆ।
ਆ ਜਾਓ।
ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਤੇ
ਆ ਫੜੋ, ਮੈਂ ਬਾਈਕ ਕੱਢ ਲਾਂ। ਚਲੋ ਜੀ, ਠੀਕ ਆ, ਬਾਕੀ ਤੁਹਾਨੂੰ ਅਸੀਂ ਉੱਥੇ ਜਾ ਕੇ ਅੱਧਾ ਵਲੌਗ ਦਿਖਾਵਾਂਗੇ ਪੂਰਾ।
ਦਿਖਾਵਾਂਗੇ ਜੀ। ਹਾਂਜੀ ਫਰੈਂਡ, ਦੇਖੋ ਚੱਲੇ ਅਸੀਂ ਆ ਬਾਜ਼ਾਰ, ਫਿਰ ਤੁਹਾਨੂੰ ਦਿਖਾਉਂਦੇ ਆ ਜਾ ਕੇ ਵੀ ਬਾਜ਼ਾਰ ਅਸੀਂ ਕੀ ਲੈਣ ਚੱਲੇ ਆ। ਅਸੀਂ ਚੱਲੇ ਝੀਲਾਂ ਤੇ, ਤੁਹਾਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੀ ਵੇ ਭਾਈ, ਆਪਾਂ ਉੱਥੇ ਚੱਲੇ ਆ। ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਅਸੀਂ, ਠੀਕ ਹੈ ਜੀ। ਆ ਦੇਖੋ ਤੋਰੀ ਮੂੰਹ ਮੋਟਰਸਾਈਕਲ ਚਲਾਉਂਦਾ। ਆ ਦੇਖੋ। ਚਲੋ ਠੀਕ ਆ ਫਰੈਂਡ। ਜੀ ਫਰੈਂਡ, ਆ ਦੇਖੋ ਆਪਾਂ ਝੀਲਾਂ ਤੇ ਆਏ ਆ, ਝੀਲਾਂ ਤੇ। ਆ ਦੇਖੋ 3 ਨੰਬਰ ਝੀਲ। ਇੱਧਰ ਦੇਖੋ ਟ੍ਰੈਫਿਕ। ਜਾ ਰਹੇ ਆ। ਇੱਥੇ ਆਪਾਂ ਕਿਸੇ ਦੇ ਘਰੇ ਆਏ ਆ ਫਰੈਂਡ, ਤੇ ਮਿਲਾਉਂਦੇ ਆ ਫਿਰ ਤੁਹਾਨੂੰ ਜਿਨ੍ਹਾਂ ਦੇ ਆਪਾਂ ਘਰੇ ਆਏ ਆ। ਇੱਧਰ ਦੇਖੋ। ਹਾਂਜੀ ਫਰੈਂਡ, ਤੇ ਆ ਦੇਖੋ ਆਪਾਂ ਆਏ ਆ ਭੈਣ ਨੂੰ ਮਿਲਣ ਵਾਸਤੇ।
ਹਾਂਜੀ, ਹਾਂਜੀ, ਆਓ ਜੀ।
ਤੇ ਤੁਸੀਂ ਦੇਖਿਆ ਹੀ ਹੋਣਾ ਹਨਾ, ਉਸ ਦਿਨ ਆਪਣੇ ਘਰੇ ਆਏ ਸੀਗੇ ਮਿਲਣ ਵਾਸਤੇ।
ਅੱਜ ਆਂਟੀ ਸਾਡੇ ਕੋਲੇ ਆਏ ਆ। ਆ ਜਾਓ।
ਚਲੋ।
ਆਓ ਜੀ ਘਰੇ। ਆ ਜਾਓ ਵੀਰੇ। ਬੇਟਾ ਦੇਖਣਾ ਜਾਈ।
ਹਾਏ ਕਰ ਦੋ, ਹਾਏ।
ਅੱਜ ਸਾਡੀ ਚਿੜੀ ਜਾਗਦੀ ਹੈ।
ਚਲੋ ਵਧੀਆ, ਚੰਗੀ ਗੱਲ। ਹਾਂਜੀ ਫਰੈਂਡ, ਤੇ ਦੇਖੋ ਅਸੀਂ ਆ ਕੇ ਇਹਨਾਂ ਨੂੰ ਵੇਖੀ ਤੰਗ ਕੀਤਾ ਵਿਚਾਰਿਆਂ
ਤੰਗ ਕਾਹਦਾ, ਫਿਰ ਕੀ ਹੋ ਗਿਆ ਲੈ? ਇਹਦੇ ਚ ਕੀ ਤੰਗ ਦਾ ਹੋਇਆ?
ਤੇ ਆਪਾਂ ਆਏ ਆ ਜੀ।
ਟੇਸਟੀ ਟੇਸਟੀ ਚਾਹ ਬਣਾ ਕੇ ਪਿਆਨੀ ਆ।
ਮਸਾਲੇ ਵਾਲੀ।
ਮਸਾਲੇ ਵਾਲੀ। ਲੌਂਗ ਇਲਾਇਚੀ ਵਾਲੀ।
ਵਿਚਾਰੀ ਦੀ ਨਿੱਕੀ ਜਿਹੀ ਗੁੜੀਆ ਆ ਗਈ, ਗੁੜੀਆ ਵੀ ਬਹੁਤ ਸੋਹਣੀ ਹੈਗੀ, ਪਰਮਾਤਮਾ ਉਹਦੀ ਲੰਮੀ ਉਮਰ ਕਰੇ।
Thank you.
ਤੇ ਆਪਾਂ ਇਹਨਾਂ ਦੇ ਘਰੇ ਆਏ ਆ ਤੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਦੇਖਣ ਦਾ, ਕਿਚਨ ਕਿੰਨਾ ਸੋਹਣਾ ਹੈਗਾ, ਮੈਨੂੰ ਪਸੰਦ ਆ ਗਿਆ। ਨਹੀਂ ਘੈਂਟ ਆ, ਨਹੀਂ ਨਹੀਂ, ਬਹੁਤ ਘੈਂਟ ਆ, ਸਫਾਈ ਸੁਫਾਈ ਬਹੁਤ ਹੈ ਜੀ।
Thank you.
ਬਹੁਤ ਘੈਂਟ ਹੈਗਾ ਗੱਲਬਾਤ ਤੇ ਬਹੁਤ ਇਹਨਾਂ ਨੇ ਵਿਚਾਰੇ ਬਹੁਤ ਪਿਆਰ ਕਰਦੇ ਆ। ਮੈਨੂੰ ਵੀ ਇਹਨਾਂ ਦਾ ਪਿਆਰ ਖਿੱਚ ਕੇ ਲੈ ਕੇ ਆਇਆ ਫਰੈਂਡ।
ਤੇ ਆਪਾਂ ਇੱਥੇ ਤੋਂ, ਹਾਂਜੀ, ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਮੈਂ ਕਿਹਾ ਅਸੀਂ ਜਾਂਦੇ ਹੈਗੇ ਤੇ ਸਾਨੂੰ ਵਿਚਾਰਿਆਂ ਨੇ, ਇਹਨਾਂ ਨੇ ਬਹੁਤ ਰਿਸਪੈਕਟ ਕੀਤੀ ਆ ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਇਹਨਾਂ ਦਾ ਘਰ ਆ ਇਹ। ਤੇ
ਉਧਰ ਮਰਲੇ ਸਾਣਾ ਗੱਲ।
ਹੈਲੋ ਫਰੈਂਡ, ਤੇ ਮੈਡਮ ਸਾਡੇ ਵਾਸਤੇ ਮਸਾਲੇਦਾਰ ਚਾਹ ਬਣਾ ਰਹੀ ਹੈ ਇੰਨੀ ਗਰਮੀ 'ਚ। ਤੇ ਅਸੀਂ ਆਏ ਆ ਤੇ ਬਹੁਤ ਵਧੀਆ ਲੱਗਿਆ। ਤੇ ਉਹ ਦੇਖੋ ਸਾਡੀ ਨਿੱਕੀ ਜਿਹੀ ਗੁੜੀਆ ਦੁੱਧੂ ਪੀ ਰਹੀ ਆ।
ਇਹਨੇ ਇੱਕ ਗੱਲ ਲਿਖੀ ਹੈ, ਇਹ ਬੋਲੂਗਾ ਨਹੀਂ, ਮੈਂ ਬੋਲ ਦਿੰਦਾ।
ਹਾਂਜੀ, ਬੋਲੋ।
ਕਹਿੰਦਾ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਿੰਡਾ।
ਹਾਂਜੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਿੰਡਾ। ਅੱਜ ਸਾਡੇ ਘਰ ਦੇ ਭਾਗ ਖੁੱਲ ਗਏ, ਸਾਡੇ ਘਰੇ ਆਈ ਕਿਰਨਾਂ
Kiran bathinda. Thank you. ਬਹੁਤ ਵਧੀਆ ਭਾਈ, ਬਹੁਤ ਹੀ ਨਾਈਸ ਗੱਲ।
ਆ ਪੇਠੇ ਮੂੰਹ ਨੇ ਲਿਖਿਆ ਜੀ ਇੱਧਰ।
ਹਾਂਜੀ, ਉਹਨਾਂ ਨੇ ਲਿਖਿਆ ਜੀ, ਉਹ ਪੇਠੇ ਮੂੰਹੇ ਨੇ। ਤੇ ਵੈਸੇ ਮੁੰਡਾ ਬਹੁਤ ਘੈਂਟ ਆ, ਆਪਾਂ ਨਾ ਕੁੜੀ ਵੇਖਦੇ ਫਿਰਦੇ ਆ ਇਹਦੇ ਵਾਸਤੇ, ਠੀਕ ਹੈ ਜੀ।
ਚੈਨਲ ਦਾ ਨਾਮ ਦੱਸ ਦਿਓ ਆਪਣੇ ਦਾ ਵੀ।
ਹਾਂ,
ਚੈਨਲ ਦਾ ਨਾਮ ਹੈ ਜੀ ਸਾਡਾ ਉਡੀਕ ਅਮਨ ਵਲੌਗਸ, ਤੇ ਜੇ ਚੰਗਾ ਲੱਗੇ ਤਾਂ ਜ਼ਰੂਰ ਪਿਆਰ ਦਿਓ, ਜਿਵੇਂ ਇਹਨਾਂ ਨੂੰ ਤੁਸੀਂ ਪਿਆਰ ਦੇ ਰਹੇ ਹੋ। ਬਾਕੀ ਸਪੋਰਟ ਕਰਿਓ ਜੀ।
ਤੇ ਸਪੋਰਟ ਕਰਿਓ ਜੀ, ਤੁਹਾਡੀ ਲੋੜ ਆ ਜੀ ਭੈਣ ਭਰਾ ਦੀ, ਹਨਾ।
ਹਾਂਜੀ,
ਇਹ ਵੀ ਆਪਣੇ ਭੈਣ ਭਰਾ ਆਪਣੇ ਬੱਚੇ ਆ ਵਿਚਾਰੇ, ਹਨਾ। ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੁਸੀਂ ਜਿੰਨਾ ਪਿਆਰ ਮੈਨੂੰ ਕਰਦੇ ਆ ਨਾ, ਤੇ ਇਹਨਾਂ ਨੂੰ ਵੀ ਤੁਸੀਂ ਓਨਾ ਹੀ ਪਿਆਰ ਦੇਣਾ, ਠੀਕ ਹੈ ਜੀ। ਤੇ ਧੰਨਵਾਦ, thank you ਬਹੁਤ ਬਹੁਤ ਤੁਹਾਡੀ। ਤੇ ਸਾਡੀ ਵੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਮੇਰੇ ਨੂੰ ਵੀ ਸਬਸਕ੍ਰਾਈਬ ਕਰਨਾ ਤੇ ਇਹਨਾਂ ਦੇ ਨੂੰ ਵੀ ਕਰਨਾ, ਠੀਕ ਹੈ ਜੀ।
ਇਹਨਾਂ ਦੇ ਅਸਲੀ ਫੈਨ ਤਾਂ ਵੈਸੇ ਪਿੰਡ ਚਲੇ ਗਏ।
ਹਾਂਜੀ, ਮੰਮੀ ਹੈ ਨੀ ਵਿਚਾਰੀ ਇਹਨਾਂ ਦੇ ਘਰੇ, ਉਹ ਹਾਂਜੀ ਬਾਹਲਾ ਪਿਆਰ ਕਰਦੇ ਆ, ਉਹ ਤਾਂ ਜੱਫੀਆਂ ਹੀ ਪਾਈ ਗਈ ਇਹਦੀ ਭੈਣ ਤਾਂ ਮੈਨੂੰ, ਹਨਾ।
ਮੰਮੀ ਹੈ ਨਹੀਂ, ਸਿਸਟਰ ਹੈ ਨਹੀਂ, ਉਹਦਾ ਬਾਹਲਾ ਪਿਆਰ ਕਰਦੇ ਆ। ਹਾਂਜੀ,
ਚਲੋ ਠੀਕ ਹੈ ਫਰੈਂਡ, ਫਿਰ ਬਾਏ। ਚਲੋ ਦਿਖਾ ਦਿਓ ਫਿਰ ਸਾਨੂੰ ਕੀ ਕੀ ਖਵਾ ਰਹੇ ਹੋ ਤੁਸੀਂ। ਦੇਖੋ ਫਰੈਂਡ, ਹਾਏ ਬਿਸਕੁਟ।
ਆਪਣੇ ਲਈ
ਹਾਂ, ਅਸੀਂ ਇੰਨਾ ਕੁਛ ਤਾਂ ਨਹੀਂ ਬਈ ਖਾਣਾ।
ਕਿਉਂ
ਤੇ ਹੋਰ
ਨਹੀਂ, ਇਹ ਤਾਂ ਕੁਛ ਵੀ ਨਹੀਂ,
ਕੀ ਆ, ਕੁਝ ਵੀ ਨਹੀਂ ਲੈਂਦਾ, ਮੈਂ
ਨਹੀਂ ਨਹੀਂ, ਉਹ
ਇਹਦਾ ਸਮਾਨ ਘਰੇ ਪਿਆ ਹੀ ਨਹੀਂ ਸੀ ਕੁਛ।
ਬਾਹਰੋਂ ਮੰਗਾਏ, ਘਰੋਂ ਸਮਾਨ ਹੈ ਕੁਛ ਮਾੜਾ।
ਸਾਨੂੰ ਪਤਾ ਨਹੀਂ ਸੀ ਤੁਸੀਂ ਆ ਰਹੇ ਹੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਐ ਤਾਂ ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਐਟ ਅ ਟਾਈਮ ਹੀ ਕਾਲ ਕੀਤੀ ਹੈ।
ਦੇਖੋ ਫਰੈਂਡ, ਚਾਹ ਗੁੜ ਵਾਲੀ ਮੇਰੀ ਫੇਵਰੇਟ।
ਪਤਾ ਲੱਗ ਗਿਆ ਗੁੜ ਵਾਲੀ ਹੈ।
ਹਾਂ ਹਾਂ, ਨਹੀਂ, ਮੇਰੀ ਫੇਵਰੇਟ ਆ, ਅਸੀਂ ਗੁੜ ਦੀ ਚਾਹ ਹੀ ਪੀਂਦੇ ਹੈਗੇ। ਹਾਂ।
ਅਸੀਂ ਵੀ ਗੁੜ ਵਾਲੀ ਸ਼ੁਰੂ ਕਰੀ ਹੋਈ ਹੈ ਚੀਨੀ ਵਾਲੀ।
ਚਲੋ ਬੈਠੋ ਜੀ ਸਰ ਜੀ। ਇਹਨਾਂ ਨੇ ਵਿਚਾਰੇ ਨੇ ਮੇਰੇ ਵਾਸਤੇ ਬਹੁਤ ਸੋਹਣਾ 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 ਲਿਖਿਆ ਸੀਗਾ, ਮੈਨੂੰ ਪਸੰਦ ਆਇਆ। ਤੇ ਰਿਸ਼ਤਾ ਮੈਂ ਹੀ ਕਰਾਉਣਾ ਇਹਨੂੰ, ਮੁੰਡਾ ਬਹੁਤ ਘੈਂਟ ਆ। ਇਹਨਾਂ ਦੋਨਾਂ ਨੂੰ ਸਾਡੂ ਸਾਡੂ ਬਣਾਉਣਾ ਫਰੈਂਡ, ਇਧਰੋਂ ਤੋਰੀ ਮੂੰਹ ਨੂੰ ਸਾਡੇ ਨੂੰ, ਠੀਕ ਹੈ, ਦੋਨੇ ਇਕੱਠੇ
ਦੋਵੇਂ ਇਕੱਠੇ ਜਾਓ।
ਹਨਾ, ਇੱਕੇ ਘਰੇ ਵਿਆਹੁਣਾ ਤੁਹਾਨੂੰ ਦੋਨਾਂ ਨੂੰ।
ਤੋਰੀ ਤੇ ਇਕੱਠੇ ਜਾਓ।
ਜੇ ਜੇ ਤੂੰ ਨਹੀਂ, ਜੇ ਤੈਨੂੰ ਕੰਮ ਆ, ਠੀਕ ਹੈ, ਤੋਰੀ ਮੂੰਹ ਲੈ ਜਾਇਆ ਕਰੂਗਾ, ਠੀਕ ਹੈ, ਤੇਰੇ ਘਰ ਵਾਲੀ ਨੂੰ ਪੇਕਿਆਂ ਦੇ ਮਿਲਾਉਣ, ਠੀਕ ਹੈ। ਤੇ ਜੇ ਤੁਸੀਂ ਇਹ ਗਿਆ ਹੋਊਗਾ ਤੇ ਤੁਸੀਂ ਲੈ ਜਾਇਆ ਕਰਿਓ, ਹਨਾ ਵੀ। ਤੇ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਜੀ ਸਾਨੂੰ ਵੀ। ਤੇ ਪੇਠੇ ਮੂੰਹ ਨੂੰ ਦੱਸੋ ਭਾਈ, ਸਾਨੂੰ ਕਮੈਂਟਾਂ 'ਚ ਦੱਸ ਦਿਓ, ਠੀਕ ਆ, ਵੀ ਆਪਾਂ ਵਧੀਆ ਕੁੜੀ ਦੇਖਣੀ ਆ, ਸਿਰੋਂ ਗੰਜੀ ਹੋਵੇ, ਇੱਕ ਅੱਖ ਤੋਂ ਕਾਣੀ ਹੋਵੇ। ਕੁੜੀ ਸਾਨੂੰ ਇਹੋ ਜਿਹੀ ਚਾਹੀਦੀ ਆ, ਕਿਉਂਕਿ ਆਪਾਂ ਇਹ ਸਿਰ ਗੰਜੀ ਵਾਲਾ ਤਾਂ ਕਿਹਾ ਕਿ ਸ਼ੈਂਪੂ ਬਾਹਲਾ ਨਹੀਂ ਲਾਊਗੀ, ਇੱਕ ਲੋਟਾ ਪਾਣੀ ਦਾ ਪਾਊਗੀ, ਪਾਣੀ ਗਿੱਟਿਆਂ ਤੀਕਰ ਆ ਜਾਇਆ ਕਰੂਗਾ।
ਨਹੀਂ, ਕੁੜੀ ਤਾਂ ਰੋਡਵੇਜ਼ ਦੀ ਬੱਸ ਵਿੱਚ ਅਸਲ ਕੰਡਮ ਹੈ।
ਹਾਂ, ਸਹੀ ਗੱਲ ਆ ਵੀ, ਸਹੀ ਗੱਲ ਆ। ਤੇ ਬਾਕੀ ਭਰਾਵਾ ਹਾਸੀਆਂ ਖੇਡੀਆਂ ਕਰੀ ਜਾਂਦੇ ਆ ਆਪਦੇ ਭੈਣ ਭਰਾ ਗਏ। ਤੇ ਹਨਾ ਗੰਨੂ, ਇਹ ਸਾਡਾ ਗੰਨੂ ਆ ਨਿੱਕਾ ਜਿਹਾ।
ਦੁਬਾਰਾ ਜਿਹੜੀ ਉਹ ਬੋਲੀ ਸੀ।
ਹਾਂ।
ਕਿਹੜੀ? ਉਹ ਤੁਸੀਂ ਉਹ ਪਾ ਲਿਓ ਉਹਦੇ 'ਚ, ਸ਼ਾਰਟਸ ਤੇ ਪਾ ਲਿਓ।
ਸ਼ਾਰਟ ਵੀ ਬਣਾਉਂਗੀ, ਦੋ ਵਾਰੀ ਬੋਲ ਦੋ, ਫਿਰ ਕਿਹੜਾ ਕੱਸ ਜਾਣੀ।
ਸਹੀ ਗੱਲ ਆ।
ਜਿਹੜੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਿੰਡਾ।
ਆਏ ਹਾਏ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਿੰਡਾ। ਘਰ ਦੇ ਭਾਗ ਖੁੱਲ ਗਏ, ਸਾਡੇ ਘਰ ਆਈ
Kiran bathinda.
ਵੈਸੇ ਮੈਨੂੰ ਇੱਕ ਗੱਲ ਦੱਸੋ।
ਹਾਂਜੀ।
ਇਹ ਤੋਰੀ, ਟਿੰਡਾ, ਸਾਰੀ ਸਬਜ਼ੀ ਨਾਲ ਰੱਖੀ ਹੋਈ ਹੈ।
ਕਿਉਂਕਿ ਮਹਿੰਗਾਈ ਹੋ ਗਈ ਜੀ ਬਾਹਲੀ, ਠੀਕ ਹੈ, ਸਬਜ਼ੀ ਬਹੁਤ ਮਹਿੰਗੀ ਆ।
ਇਹ ਅਸਲ ਦੇ ਵਿੱਚ ਹੈਗੇ ਦੇਸੀ ਬੰਦੇ।
ਹਾਂ।
ਜ਼ਿਆਦਾ ਹਰੀਆਂ ਸਬਜ਼ੀਆਂ ਖਾਂਦੇ।
ਖਾਂਦੇ, ਸਹੀ ਗੱਲ ਆ।
ਮੀਟ ਮੁਰਗਾ ਨਹੀਂ ਪਸੰਦ ਆਉਂਦਾ।
ਪਸੰਦ ਆਉਂਦਾ ਜੀ, ਜੀ, ਸਹੀ ਗੱਲ, ਬਿਲਕੁਲ ਸਹੀ।
ਇੱਕ ਰੀਲ ਤੇ ਬੋਲੋ, ਬੋਲੋ।
ਕਿਹੜਾ?
ਆਹੀ ਵਾਲੀ ਸਾਈਡ ਦੁਬਾਰਾ।
ਉਸੇ ਚੋਂ ਕੱਟ ਲਿਓ ਨਾ, ਉਸੇ ਚੋਂ ਕੱਟਿਆ।
ਛੋਟੀ ਕਲਿੱਪ ਬਣਦੀ ਹੈ।
ਉਹ ਤੁਸੀਂ ਨਾਲ ਖੜ ਗੱਲ ਕਰੋ, ਬਣਾਵਾਂਗੇ।
ਹੋਰ ਕੋਈ ਸ਼ਾਇਰੀ ਬੋਲ ਦੋ, ਇੰਨੀਆਂ ਸ਼ਾਇਰੀਆਂ ਆਉਂਦੀਆਂ ਤੁਹਾਨੂੰ।
ਇਹਨੂੰ ਕੱਢ ਕੋਈ ਓਏ।
ਕੱਢ ਕੱਢ, ਸ਼ਾਇਰੀ ਕੱਢੋ ਯਾਰ, ਬੋਲੋ।
ਸ਼ਾਇਰ ਹੈ ਮੇਰੇ ਘਰ ਵਾਲਾ।
ਅੱਛਾ।
ਐਵੇਂ ਜੋੜ ਲੈਂਦਾ।
ਚਲੋ ਵਧੀਆ, ਵਧੀਆ ਜੀ।
ਨਹੀਂ ਨਹੀਂ, ਪਾਇਆ ਕਰੋ, ਵਧੀਆ ਹੈ, ਪਾਇਆ ਕਰੋ।
ਸ਼ਾਇਰੀ ਸ਼ੂਰੀ ਪਾਉਣੀ ਚਾਹੀਦੀ ਸਾਨੂੰ।
ਗੁੜੀਆ ਕੱਪ ਚ ਪੀ ਲੇਗੀ?
ਹਾਂਜੀ ਹਾਂਜੀ, ਪੀ ਲੂਗੀ, ਪੀ ਲੂਗੀ। ਕੋਈ ਗੱਲ ਨਹੀਂ, ਪੀਨੇ ਆ ਜੀ।
ਕੀ ਆ? ਹਾਂ। ਚਲੀਏ? ਚਲੀਏ? ਦੇਖ ਲੈ ਕਿੰਨੀ ਲੱਕੀ ਐ ਤੂੰ। ਹਾਂ।
ਕਿਰਨਾਂ ਦੇ ਬਲੌਗ ਚ ਆਈ ਜਾਨੀ ਐ, Kiran bathinda ਦੇ। ਲੱਕੀ ਐ ਮੇਰੀ ਪਰੀ, ਹੈ ਨਾ ਪਰੀ? ਪਰਾ ਮੇਰਾ ਬਹੁਤ ਲੱਕੀ ਐ। ਵੱਡਾ ਹੋ ਕੇ ਕਿਹਾ ਕਰੂਗਾ, ਹਾਏ ਆਂਟੀ ਤੁਸੀਂ ਸਾਡੇ ਘਰੇ ਆਏ ਸੀ, ਮੈਂ ਛੋਟਾ ਸੀ ਉਦੋਂ। ਓਹੋ ਬਈ, ਇਹ ਗੱਲਾਂ ਭਾਲਦੀ ਆ, ਇਹਦੇ ਨਾਲ ਗੱਲਾਂ ਮਾਰਿਆ ਕਰੋ, ਛੇਤੀ ਲੱਗ ਜੂਗੀ ਬੋਲਣ ਫਿਰ ਇਹ। ਗੱਲਾਂ ਭਾਲਦੀ ਆ। ਬਾਕੀ ਮੈਨੂੰ ਐਂ ਲੱਗਦਾ ਤਾਂ ਜਿਵੇਂ ਚਾਚੇ ਨਾਲ ਵਾਹਵਾ ਮੋਹ ਪ੍ਰੇਮ ਜਿਹਾ ਨਾ।
ਸਾਰਿਆਂ ਨਾਲ ਹੀ।
ਅੱਛਾ, ਸਾਰਿਆਂ ਨਾਲ ਹੀ ਹੈ।
ਸਾਰਿਆਂ ਨਾਲ ਹੀ।
ਚਲੋ ਬਾਕੀ
ਦਾਦੀ ਨਾਲ, ਭੂਆ ਨਾਲ, ਚਾਚੇ ਨਾਲ, ਸਾਰਿਆਂ ਨਾਲ।
ਧੀਆਂ ਤਾਂ ਬਈ ਸਹੀ ਗੱਲ ਆ, ਕਰਮਾਂ ਵਾਲੀਆਂ ਹੁੰਦੀਆਂ। ਕਰਮਾਂ ਵਾਲੇ ਹੁੰਦੇ ਉਹ ਮਾਂ ਪਿਓ ਜਿਨ੍ਹਾਂ ਦੇ ਘਰ ਧੀਆਂ ਹੁੰਦੀਆਂ।
ਸਹੀ ਕਰਕੇ ਲਾਓ।
ਚਲੋ ਠੀਕ ਹੈ ਫਰੈਂਡ, ਪੀ ਲਈਏ ਚਾਹ ਜੀ। ਤੂੰ ਸਿਲੰਡਰ ਤੇ ਚੜ੍ਹਦੀ ਆ, ਸੱਤਾ ਕੁਛ ਨਹੀਂ ਕਹਿੰਦਾ। ਮੇਰੇ ਘਰ ਵਾਲੇ ਦਾ ਨਾਂ ਸੱਤਾ ਨਾ।
ਅੱਛਾ।
ਤੇ ਉਹ ਸੱਤਾ ਕੁਛ ਨਹੀਂ ਕਹਿੰਦਾ। ਤੇ ਮੈਂ ਆਖਿਆ ਕਿਉਂ? ਮੈਂ ਕਿਹਾ ਮੈਂ ਕਿਹੜਾ ਕੋਈ ਗਲਤ ਕੰਮ ਕਰੀ ਜਾਂਦੀ ਆ, ਮੈਂ ਤਾਂ ਆਪਦੀ ਮਿਹਨਤ ਕਰਦੀ ਆ, ਹਨਾ। ਮੈਨੂੰ ਏਦਾਂ ਸ਼ੌਂਕ ਆ। ਤੇ ਹਾਏ ਤੂੰ ਸਿਲੰਡਰ ਤੇ ਚੜ੍ਹ ਕਿਵੇਂ ਜਾਂਦੀ ਆ? ਮੈਂ ਕਿਹਾ ਮੈਨੂੰ ਮਾਤਾ ਰਾਣੀ ਚੜ੍ਹਾ ਦਿੰਦੀ ਆ, ਮੈਂ ਤਾਂ ਕਿਸੇ ਦੀ ਸਪੋਰਟ ਨਹੀਂ ਲੈਂਦੀ। ਮੇਰੀ ਆਪਦੇ ਰਿਸ਼ਤੇਦਾਰਾਂ ਦੀ ਗੱਲ ਕਰਦੀ, ਮੈਂ ਇੰਨੀਆਂ ਲੱਤਾਂ ਖਿੱਚਦੇ ਆ। ਲੈ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਐਂ ਕਰਦੀ ਆ, ਤੂੰ ਤਾਂ ਵੀਡੀਓ ਬਣਾਉਂਦੀ ਆ, ਤੇ ਤੁਸੀਂ ਬਣਾ ਲਓ। ਮੈਂ ਕਿਹਾ ਸਾਨੂੰ ਤਾਂ ਕੋਈ ਚਲਾਉਣਾ ਨਹੀਂ ਆਉਂਦਾ, ਤੇ ਮੈਂ ਕਿਹਾ ਫਿਰ ਤੂੰ ਚੁੱਪ ਕਰ ਜਾ।
ਹਾਂ। ਹਾਂ।
ਹੈਂ, ਕੋਈ ਜ਼ਬਾਨ ਚਲਾ ਲੇ ਤੇ ਕੋਈ ਫੋਨ ਚਲਾ ਲੇ। ਆਪਣੇ ਕੋਲੇ ਤਾਂ ਗੱਲ ਸਿੱਧੀ ਹੈਗੀ।
ਸਹੀ ਗੱਲ।